ਨਾ ਪਿਆ ਏ ਐਵੇਂ ਸਾਹ ਚੜਿਆ। ਉਹ ਕਈਆਂ ਨੂੰ ਪਿਆ ਏ ਇੱਥੇ ਚਾ ਚੜਿਆ ਤੇ ਕਈਆਂ ਦਾ ਪਿਆ ਏ ਇੱਥੇ ਸਾਹ ਚੜਿਆ। ਸਾਰੀ ਦੁਨੀਆ ਹੀ ਰੌਲਾ ਪਾਈ ਜਾਂਦੀ ਐ, ਕਿਸੇ ਨੂੰ ਫਿਕਰ ਬਾਈ ਭੋਰਾ ਵੀ ਨਹੀਂ। ਕਈਆਂ ਨੂੰ ਫਿਕਰ ਪਿਆ ਕਾਲੇ ਧਨ ਦਾ, ਮਿੱਤਰਾਂ ਦੇ ਕੋਲੇ ਧਨ ਗੋਰਾ ਵੀ ਨਹੀਂ। ਕਈਆਂ ਨੂੰ ਫਿਕਰ ਪਿਆ ਕਾਲੇ ਧਨ ਦਾ, ਮਿੱਤਰਾਂ ਦੇ ਕੋਲੇ ਧਨ ਗੋਰਾ ਵੀ ਨਹੀਂ। ਆਖਦੇ ਸੀ ਮੋਦੀ ਤੁਰਿਆ ਹੀ ਰਹਿੰਦਾ ਏ, ਨਿੱਤ ਹੀ ਜਹਾਜ਼ਾਂ ਵਾਲੇ ਝੂਟੇ ਲੈਂਦਾ ਏ। ਆਖਦੇ ਸੀ ਮੋਦੀ ਤੁਰਿਆ ਹੀ ਰਹਿੰਦਾ ਏ, ਨਿੱਤ ਹੀ ਜਹਾਜ਼ਾਂ ਵਾਲੇ ਝੂਟੇ ਲੈਂਦਾ ਏ। ਪਲਾਂ ਵਿੱਚ ਉਹਨੇ ਲਿਆਤੀਆਂ ਹਨੇਰੀਆਂ, ਛੱਡੀ ਬਾਈ ਕਸਰ ਉਹਨੇ ਭੋਰਾ ਵੀ ਨਹੀਂ। ਕਈਆਂ ਨੂੰ ਫਿਕਰ ਪਿਆ ਕਾਲੇ ਧਨ ਦਾ, ਮਿੱਤਰਾਂ ਦੇ ਕੋਲੇ ਧਨ ਗੋਰਾ ਵੀ ਨਹੀਂ। ਕਈਆਂ ਨੂੰ ਫਿਕਰ ਪਿਆ ਕਾਲੇ ਧਨ ਦਾ, ਮਿੱਤਰਾਂ ਦੇ ਕੋਲੇ ਧਨ ਗੋਰਾ ਵੀ ਨਹੀਂ। ਆਮ ਜਨਤਾ ਤਾਂ ਲਾਈਨਾਂ ਵਿੱਚ ਲੱਗੀ ਐ, ਉਹ ਤਾਂ ਬਚ ਗਏ ਨੇ ਜਿੰਨਾ ਮਾਰੀ ਠੱਗੀ ਐ। ਆਮ ਜਨਤਾ ਤਾਂ ਲਾਈਨਾਂ ਵਿੱਚ ਲੱਗੀ ਐ, ਉਹ ਤਾਂ ਬਚ ਗਏ ਨੇ ਜਿੰਨਾ ਮਾਰੀ ਠੱਗੀ ਐ। ਉਹ ਬਾਬਿਆਂ ਤੇ ਲੀਡਰਾਂ ਨੂੰ ਕੋਈ ਨਹੀਂ ਫਰਕ, ਬਾਬਿਆਂ ਤੇ ਲੀਡਰਾਂ ਨੂੰ ਕੋਈ ਨਹੀਂ ਫਰਕ, ਕੁੱਤੀ ਸੰਗ ਰਲੀ ਕਿਤੇ ਚੋਰਾ ਤਾਂ ਨਹੀਂ। ਕਈਆਂ ਨੂੰ ਫਿਕਰ ਪਿਆ ਕਾਲੇ ਧਨ ਦਾ, ਮਿੱਤਰਾਂ ਦੇ ਕੋਲੇ ਧਨ ਗੋਰਾ ਵੀ ਨਹੀਂ। ਕਈਆਂ ਨੂੰ ਫਿਕਰ ਪਿਆ ਕਾਲੇ ਧਨ ਦਾ, ਮਿੱਤਰਾਂ ਦੇ ਕੋਲੇ ਧਨ ਗੋਰਾ ਵੀ ਨਹੀਂ। ਆਮ ਚਾਹੇ ਖਾਸ ਹੋਣ ਜਿੰਨੀਆਂ ਧਿਰਾਂ, ਆਮ ਚਾਹੇ ਖਾਸ ਹੋਣ ਜਿੰਨੀਆਂ ਧਿਰਾਂ, ਮਿੱਤਰੋ ਪੰਜਾਬ ਸਾਡਾ ਉਹਨਾਂ ਰਹਿ ਗਿਆ। ਪਾਣੀਆਂ ਦੇ ਮਸਲੇ ਗੰਭੀਰ ਹੋ ਗਏ, ਸੋਨੇ ਦੀ ਚਿੜੀ ਨੂੰ ਕੋਈ ਹੋਰ ਲੈ ਗਿਆ। ਦੌਧਰ ਦਾ ਕੇ ਵੀ ਕਹੇ ਗੱਲ ਦੱਸਿਓ, ਜਿੱਤ ਕੇ ਬਦਲ ਜਾਂਦੇ ਤੋਰਾ ਤਾਂ ਨਹੀਂ। ਕਈਆਂ ਨੂੰ ਫਿਕਰ ਪਿਆ ਕਾਲੇ ਧਨ ਦਾ, ਮਿੱਤਰਾਂ ਦੇ ਕੋਲੇ ਧਨ ਗੋਰਾ ਵੀ ਨਹੀਂ।